ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਕਿ ਜੋ 2024 MP ਦੇ ਇਲੈਕਸ਼ਨ ਹੋ ਰਹੇ ਨੇ, 1 ਜੂਨ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਤਾਂ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜੇ ਇਹ ਦਿਹਾੜੇ ਹੈ, ਜਿਹੜਾ ਇਹ ਸਮਾਂ ਹੈ, ਤਾਂ ਇਹ ਉਹ ਸਮਾਂ ਹੈ ਕਿ ਜਦੋਂ ਭਾਰਤ ਦੀ ਸਰਕਾਰ ਵੱਲੋਂ ਸਾਡੇ ਪਵਿੱਤਰ ਧਾਰਮਿਕ ਸਥਾਨ ਸ੍ਰੀ ਦਰਬਾਰ ਸਾਹਿਬ, ਗੁਰੂ ਰਾਮਦਾਸ ਸਾਹਿਬ ਦੇ ਘਰ ਤੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਬੜੀ ਦਰਿੰਦਗੀ ਦੇ ਨਾਲ, ਬੜੀ ਬੇਸ਼ਰਮੀ ਦੇ ਨਾਲ ਇੱਕ ਭਿਆਨਕ ਕਤਲੇਆਮ ਕੀਤਾ ਗਿਆ। ਤਾਂ ਉਹ ਜਿਹੜਾ ਸਮੇਂ ਦਾ ਦ੍ਰਿਸ਼ ਸੀ, ਉਹ ਹਾਲਾਤ ਸੀ, ਉਹ ਇੰਨੇ ਕੁ ਭਿਆਨਕ ਸੀ ਕਿ ਜਿਹੜਾ ਪਵਿੱਤਰ ਸਰੋਵਰ ਦਾ ਜਲ ਸੀ, ਉਹ ਵੀ ਕਹਿੰਦੇ ਖੂਨ ਦੇ ਨਾਲ ਲਾਲ ਹੋ ਗਿਆ ਸੀ। ਤਾਂ ਕਾਫੀ ਸਾਰੇ ਜਿੱਥੇ ਸਾਡੇ ਸਿੰਘ ਸ਼ਹੀਦ ਹੋਏ, ਉੱਥੇ ਆਮ ਸੰਗਤਾਂ ਜਿਹੜੀਆਂ, ਆਮ ਸ਼ਰਧਾਲੂ, ਜਿਨ੍ਹਾਂ ਦਾ ਵੱਡੇ ਪੱਧਰ ਤੇ ਸਮੇਂ ਦੀ ਸਰਕਾਰ ਵੱਲੋਂ ਤੋਪਾਂ ਟੈਂਕਾਂ ਦੇ ਨਾਲ ਕਤਲੇਆਮ ਕੀਤਾ ਗਿਆ। ਤਾਂ ਇਹ ਜਿਹੜਾ ਸਮਾਂ ਹੈ ਸਾਡੀ ਕੌਮ ਦੇ ਵਾਸਤੇ ਨਾ ਭੁੱਲਣ ਯੋਗ ਹੈ। ਤਾਂ ਇੱਥੇ ਜਿਹੜੀ ਖਾਸ ਗੌਰ ਕਰਨ ਵਾਲੀ ਗੱਲ ਹੈ ਕਿ ਅਸੀਂ ਵੋਟ ਦੇਣ ਤੋਂ ਪਹਿਲਾਂ ਉਹਨਾਂ ਧਿਰਾਂ ਦੀ ਚੋਣ ਕਰਨੀ ਹੈ ਜਾਂ ਉਹਨਾਂ ਧਿਰਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ ਕਿ ਕਿਹੜੀਆਂ ਸਿਆਸੀ ਧਿਰਾਂ ਸਾਡੀ ਵੋਟ ਲੈਣ ਦੀਆਂ ਹੱਕਦਾਰ ਨੇ, ਕਿਉਂਕਿ ਇਹ ਮੇਰੀ ਜਿਹੜੀ ਖਾਸ ਤੌਰ ਤੇ ਬੇਨਤੀ ਹੈ ਸਮੁੱਚੀ ਸਿੱਖ ਕੌਮ ਦੇ ਵਾਸਤੇ ਹੈ, ਜਿਹੜੀ ਮਹਾਨ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਮੰਨਦੀ ਹੈ। ਤਾਂ ਕਿਸੇ ਵੀ ਸਿਆਸੀ ਪਾਰਟੀ ਨੂੰ ਵੋਟ ਦੇਣ ਤੋਂ ਪਹਿਲਾਂ ਇੱਕ ਵਾਰ ਉਹ 84 ਦਾ ਜਿਹੜਾ ਭਿਆਨਕ ਦ੍ਰਿਸ਼, ਉਹ ਕਤਲੇਆਮ ਜ਼ਰੂਰ ਯਾਦ ਕਰ ਲਿਓ, ਕਿਉਂਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਜਿਹੜੀਆਂ ਵੋਟ ਮੰਗਣ ਵਾਲੀਆਂ ਧਿਰਾਂ ਨੇ, ਵੱਖ-ਵੱਖ ਸਿਆਸੀ ਪਾਰਟੀਆਂ ਨੇ, ਜਿਨ੍ਹਾਂ ਦੇ ਵਿੱਚ ਪਹਿਲੀ ਧਿਰ ਉਹ ਹੈ ਕਿ ਜਿਸ ਧਿਰ ਨੇ ਹਮਲਾ ਕਰਨ ਦੇ ਲਈ ਸਮੇਂ ਦੀ ਪ੍ਰਧਾਨ ਮੰਤਰੀ ਦੇ ਸਕੱਤਰ ਨੂੰ ਚਿੱਠੀਆਂ ਲਿਖੀਆਂ ਕਿ ਤੁਸੀਂ ਆ ਕੇ ਜਿਹੜਾ ਹੈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਫੜੋ।
ਕਿਸੇ ਵੀ ਤਰੀਕੇ ਉਹਨਾਂ ਨੂੰ ਕਾਬੂ ਕਰੋ। ਸੋ ਇਹ ਸਿੱਧਾ ਸਿੱਧਾ ਦਰਬਾਰ ਸਾਹਿਬ ਤੇ ਹਮਲਾ ਕਰਨਾ ਜਾਂ ਹਮਲਾ ਕਰਨ ਵਾਲਿਆਂ ਨੂੰ ਸੱਦਾ ਦੇਣਾ ਸੀ। ਤੇ ਦੂਸਰੀ ਧਿਰ ਉਹ ਹੈ ਜਿਸ ਨੇ ਸੱਤਾ ਦੇ ਨਸ਼ੇ ਦੇ ਵਿੱਚ ਅੰਨ੍ਹਿਆ ਹੋ ਕੇ ਸਾਡੇ ਧਾਰਮਿਕ ਸਥਾਨ ਤੇ ਤੋਪਾਂ ਟੈਂਕਾਂ ਦੇ ਨਾਲ ਹਮਲਾ ਕੀਤਾ ਔਰ ਗੋਲਾ ਬਰੂਦ ਜਾਂ ਉਹ ਪਾਵਰ ਵਰਤੀ ਗਈ ਜਿਹੜੀ ਆਪਾਂ ਕਿਸੇ ਦੁਸ਼ਮਣ ਦੇਸ਼ ਦੇ ਖਿਲਾਫ ਵਰਤਦੇ ਹਾਂ। ਤਾਂ ਤੀਜੀ ਧਿਰ ਉਹ ਹੈ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤੇ ਜਾਣ ਦੀ ਖੁਸ਼ੀ ਦੇ ਵਿੱਚ ਭੰਗੜੇ ਪਾਏ, ਹਮਲਾ ਕਰਨ ਆਏ ਫੌਜੀਆਂ ਦੇ ਲਈ ਛੋਲੇ ਪੂਰੀਆਂ ਦੇ ਲੰਗਰ ਲਗਾਏ ਗਏ, ਭਾਵ ਬੇਹੱਦ ਖੁਸ਼ੀ ਮਨਾਈ। ਤਾਂ ਉਹ ਧਿਰ ਸੀ ਭਾਜਪਾ, ਤੇ ਕੁਝ ਕੁ ਸਾਡੇ punjab ਦੇ ਹਿੰਦੂ ਭਰਾ ਵੀ ਉਹਨਾਂ ਦੇ ਵਿੱਚ ਸ਼ਾਮਲ ਸੀ, ਇਹ ਸੱਚ ਹੈ। ਚੌਥੀ ਧਿਰ ਜਿਹੜੀ ਉਹ ਹੈ ਜੋ ਕਿ ਅੱਜ ਸੱਤਾ ਤੇ ਕਾਬਜ ਹੈ, ਜਿਹੜੀ ਅੱਜ ਵੀ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਜਿਨ੍ਹਾਂ ਨੇ ਭੇਜਿਆ ਸੈਂਟਰ ਦੀ ਸਹਿਮਤੀ ਦੇ ਨਾਲ, ਸੈਂਟਰ ਦੀ ਮਦਦ ਨਾਲ। ਤਾਂ ਇੱਕ ਧਿਰ ਜਿਹੜੀ ਉਹ ਹੈ ਸ਼ਹੀਦ ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਸਤਵੰਤ ਸਿੰਘ, ਗੁਰੂ ਕੇ ਸਿੱਖ। ਤਾਂ ਉਸ ਸਮੇਂ ਸ਼ਹੀਦ ਭਾਈ ਬੇਅੰਤ ਸਿੰਘ ਨੇ ਹਮਲਾ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਤੇ ਸਿੱਖ ਕੌਮ ਨੂੰ ਸਿਰ ਉੱਚਾ ਕਰਕੇ ਜਿਉਣ ਦੇ ਲਈ ਹੌਸਲਾ ਦਿੱਤਾ। ਤਾਂ ਅੱਜ ਅਸੀਂ ਜਿਹੜਾ ਹੈ ਵੋਟ ਦੇਣ ਤੋਂ ਪਹਿਲਾਂ ਇਹ ਸੋਚਣਾ ਹੈ ਕਿ ਕੀ ਅਸੀਂ ਸਿੱਖ ਕੌਮ ਦੇ ਹੱਕ ਦੇ ਵਿੱਚ ਖੜਨ ਵਾਲਿਆਂ ਨੂੰ ਆਪਣੀ ਵੋਟ ਦੇਣੀ ਹੈ, ਉਹਨਾਂ ਦੇ ਹੱਕ ਦੇ ਵਿੱਚ ਖੜਨਾ ਹੈ, ਜਾਂ ਉਹਨਾਂ ਨੂੰ ਆਪਣੀ ਵੋਟ ਦੇਣੀ ਹੈ ਜਿਹੜੇ ਸਮੇਂ-ਸਮੇਂ ਤੇ ਪਿਛਲੇ 50 ਸਾਲ ਤੋਂ punjab ਨੂੰ ਲੁੱਟ ਕੇ, punjab ਨੂੰ ਕੁੱਟ ਕੇ ਦਿੱਲੀ ਦੇ ਮੂਹਰੇ ਕੋਡਾ ਕਰਕੇ ਰੱਖਣਾ ਚਾਹੁੰਦੇ ਨੇ। ਤਾਂ ਅੱਜ ਜਿਹੜਾ ਸਮਾਂ ਹੈ, ਤਾਂ ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਸਾਡੇ ਸਿੱਖ ਭਰਾ ਸੰਗਤਾਂ ਉੱਥੇ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਅੱਜ ਵੀ ਜਾਂਦੀਆਂ ਨੇ, ਤਾਂ ਬਹੁਤ ਸਾਰੇ ਸਾਡੇ ਭਰਾ, ਸਾਡੇ ਨੌਜਵਾਨ ਉੱਥੇ ਜਾ ਕੇ ਸੈਲਫੀਆਂ ਲੈ ਕੇ ਇਹ ਫੋਟੋਆਂ ਪਾਉਂਦੇ ਨੇ। ਉਹਨਾਂ ਦੇ ਥੱਲੇ ਲਿਖਿਆ ਹੁੰਦਾ ਕਿ ਅੱਜ ਅਸੀਂ ਗੁਰੂ ਰਾਮਦਾਸ ਸਾਹਿਬ ਦੇ ਦਰਸ਼ਨ ਕੀਤੇ। ਤਾਂ ਖਿਆਲ ਕਰਿਓ, ਜੇਕਰ ਤੁਸੀਂ ਹਮਲਾ ਕਰਨ ਵਾਲਿਆਂ ਨੂੰ ਜਾਂ ਹਮਲਾ ਕਰਵਾਉਣ ਵਾਲਿਆਂ ਨੂੰ ਜਾਂ ਖੁਸ਼ੀਆਂ ਮਨਾਉਣ ਵਾਲਿਆਂ ਨੂੰ ਵੋਟ ਦੇ ਕੇ ਗੁਰੂ ਰਾਮਦਾਸ ਸਾਹਿਬ ਦੇ ਜਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਥਾਨ ਤੇ ਜਾਓਗੇ, ਤਾਂ ਗੁਰੂ ਸਾਹਿਬ ਜਵਾਬ ਮੰਗਣਗੇ ਕਿ ਤੁਸੀਂ ਕਾਹਦੇ ਸਿੱਖ ਹੋ, ਤੁਸੀਂ ਸਾਡੇ ਧਾਰਮਿਕ ਸਥਾਨ ਨੂੰ ਢਹਿ ਢੇਰੀ ਕਰਨ ਵਾਲਿਆਂ ਦੇ ਹੱਕ 'ਚ ਖੜ੍ਹੇ ਹੋਏ ਹੋ। ਸੋ ਆਪਾਂ ਉੱਥੇ ਜਿਹੜਾ ਹੈ ਗੁਰੂ ਰਾਮਦਾਸ ਸਾਹਿਬ ਨੂੰ ਕਿਹੜਾ ਮੂੰਹ ਦਿਖਾਵਾਂਗੇ? ਤਾਂ ਕੋਸ਼ਿਸ਼ ਕਰੀਏ ਇੱਕ ਵਾਰ ਵੋਟ ਦੇਣ ਤੋਂ ਪਹਿਲਾਂ ਉਸ ਦ੍ਰਿਸ਼ ਨੂੰ, ਉਸ ਭਿਆਨਕ ਕਤਲੇਆਮ ਨੂੰ ਯਾਦ ਜ਼ਰੂਰ ਕਰੀਏ, ਤਾਂ ਕਿ ਸਾਨੂੰ ਜਿਹੜਾ ਹੈ ਸਾਡੇ ਗੁਰੂ ਸਾਹਿਬਾਨ ਦੇ ਸਾਹਮਣੇ ਨੀਵੀਂ ਨਾ ਪਾਉਣੀ ਪਵੇ। ਤਾਂ ਜੇਕਰ ਅਸੀਂ ਕਿਸੇ ਗਲਤ ਧਿਰ ਦੀ ਮਦਦ ਕਰਾਂਗੇ ਜਿਹੜੀ ਹਮੇਸ਼ਾ punjab ਦੇ ਖਿਲਾਫ ਖੜ੍ਹੀ ਹੋਈ ਹੈ, ਜਿਹੜੀ ਧਿਰ ਨੇ ਹਮੇਸ਼ਾ ਸਾਡੀ ਕੌਮ ਦੇ ਨਾਲ ਧੱਕੇ ਕੀਤੇ ਨੇ, ਜਾਂ ਜਿਨ੍ਹਾਂ ਦੇ ਰਾਜ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਨੇ, ਜਾਂ ਜਿਨ੍ਹਾਂ ਨੇ ਸਾਡੀ ਨੌਜਵਾਨੀ ਦਾ ਨਸ਼ਿਆਂ ਦੇ ਨਾਲ ਜਾਂ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਘਾਣ ਕੀਤਾ, ਤਾਂ ਅੱਜ ਸੋਚਣ ਦਾ ਸਮਾਂ ਹੈ, ਕਿਉਂਕਿ ਇਹਨਾਂ ਇਲੈਕਸ਼ਨਾਂ ਨੇ, ਇਹਨਾਂ ਚੋਣਾਂ ਨੇ ਜਿਹੜਾ ਹੈ ਸਾਡੀ ਕੌਮ ਦਾ, ਸਾਡੇ punjab ਦਾ ਆਉਣ ਵਾਲਾ ਭਵਿੱਖ ਤੈਅ ਕਰਨਾ ਹੈ। ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਜੀ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ, ਉਹ ਖੜ੍ਹੇ ਨੇ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਜੀ ਖਾਲਸਾ ਖੜ੍ਹੇ ਨੇ, ਜਾਂ ਜਿੰਨੇ ਵੀ ਹੋਰ ਵੱਖ-ਵੱਖ ਥਾਵਾਂ ਤੇ ਜਿਹੜੇ ਉਮੀਦਵਾਰ ਨੇ, ਜਿਵੇਂ ਲੱਖਾ ਸਿਧਾਣਾ ਹੈ, ਜਾਂ ਹੋਰ ਜਿਹੜੇ ਆਜ਼ਾਦ ਉਮੀਦਵਾਰ ਨੇ ਜਿਹੜੇ punjab ਪੱਖੀ ਨੇ, ਭਾਈ ਕਮਲਜੀਤ ਸਿੰਘ ਬਰਾੜ ਹੈ। ਸੋ ਹੋਰ ਜਿਹੜੀਆਂ ਵੀ ਧਿਰਾਂ punjab ਦੇ ਹੱਕ ਦੀ ਗੱਲ ਕਰਦੀਆਂ ਨੇ, ਥਾਂ ਥਾਂ ਤੇ ਉਹਨਾਂ ਨੂੰ ਸਪੋਰਟ ਕਰੀਏ, ਕਿਉਂਕਿ ਇਸ ਵਾਰ ਜਿਹੜਾ ਹੈ ਵੋਟਾਂ ਦੀ ਗਿਣਤੀ ਦੇ ਨਾਲ ਸਾਡੀਆਂ ਜ਼ਮੀਰਾਂ ਦੀ ਗਿਣਤੀ ਵੀ ਹੋਣੀ ਹੈ ਕਿ ਕਿਹੜੇ ਸ਼ਹਿਰ, ਕਿਹੜੇ ਪਿੰਡ ਦੇ ਵਿੱਚ ਕਿੰਨੇ ਕੁ ਲੋਕ punjab ਪੱਖੀ ਨੇ, ਕਿੰਨੇ ਕੁ ਲੋਕ ਸਿੱਖ ਕੌਮ ਦੇ ਪੱਖੀ ਨੇ, ਕਿੰਨੇ ਕੁ ਜਾਗਦੀਆਂ ਜ਼ਮੀਰਾਂ ਵਾਲੇ ਨੇ ਜਾਂ ਕਿੰਨੇ ਕੁ ਸੁੱਤੀਆਂ ਜ਼ਮੀਰਾਂ ਵਾਲੇ ਨੇ। ਇਹਨਾਂ ਇਲੈਕਸ਼ਨਾਂ ਨੇ ਕਾਫੀ ਕੁਝ ਤੈਅ ਕਰਨਾ ਹੈ। ਸੋ ਇਹ ਬੇਨਤੀ ਹੈ ਕਿ punjab ਦੇ ਸੁਨਹਿਰੇ ਭਵਿੱਖ ਦੇ ਲਈ ਉਹਨਾਂ ਧਿਰਾਂ ਦੇ ਨਾਲ ਖੜੀਏ, ਉਹਨਾਂ ਧਿਰਾਂ ਦੀ ਮਦਦ ਕਰੀਏ ਜਿਹੜੀਆਂ ਧਿਰਾਂ punjab ਦੇ ਹੱਕ ਵਿੱਚ ਖੜਦੀਆਂ ਨੇ ਜਾਂ punjab ਦੇ ਭਵਿੱਖ ਦੇ ਲਈ ਫਿਕਰਮੰਦ ਨੇ। ਸੋ ਸਾਰਿਆਂ ਦਾ ਧੰਨਵਾਦ, ਖੁਸ਼ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।